ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਨਗਰ ਵੜਿੰਗ ਦੇ ਸਤਿਕਾਰਯੋਗ ਮਾਤਾਵਾਂ, ਭੈਣਾਂ, ਬਜ਼ੁਰਗ ਤੇ ਮੇਰੇ ਵੀਰ, ਸਭ ਤੋਂ ਪਹਿਲਾਂ ਆਪ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ। ਸਾਡਾ ਸਭ ਤੋਂ ਪਹਿਲਾਂ ਫਰਜ਼ ਬਣਦਾ ਸਾਨੂੰ, ਅਸੀਂ ਆਪਣੇ ਪੁਰਖਿਆਂ ਨੂੰ ਯਾਦ ਰੱਖੀਏ ਤੇ ਇਹਨਾਂ ਦਾ ਓਟ ਆਸਰਾ ਲੈ ਕੇ ਆਪਾਂ ਅੱਗੇ ਵਧੀਏ। ਗੱਲ ਇਹਦੇ ਵਿੱਚ ਕਿਸੇ ਕੋਈ ਸਰਕਾਰ ਦਾ ਜਾਂ ਕਿਸੇ ਕੋਈ ਇਹੋ ਜਿਹੀ ਕਮਿਊਨਿਟੀ ਲੀਡਰ ਦਾ ਕੋਈ ਇਹਦੇ ਵਿੱਚ ਲੈਣ ਦੇਣ ਨਹੀਂ ਹੈ ਤੇ ਨਾ ਹੀ ਅਸੀਂ ਸਰਕਾਰਾਂ ਵਾਂਗੂ ਕਹਿੰਦੇ ਆ ਵੀ ਪੰਜ ਪੰਜ ਮਰਲਿਆਂ ਦੀਆਂ ਕਲੋਨੀਆਂ ਕੱਟ ਕੇ ਦੇਵਾਂਗੇ, ਨਹੀਂ। ਔਰ ਨਾ ਹੀ ਇਹ ਆ ਵੀ ਅੱਜ ਤੁਹਾਡੇ ਨਾਲ ਵਾਅਦਾ ਕਰ ਲਿਆ ਕਿ ਪੰਜ ਮਰਲਿਆਂ ਦੀਆਂ ਕਲੋਨੀਆਂ ਕੱਟ ਦਿਆਂਗੇ, ਤੇ ਤੁਹਾਨੂੰ ਵੀ ਪਤਾ ਹੀ ਹੈ ਕਿ 1 ਸਾਲ ਨਹੀਂ, 2 ਸਾਲ ਨਹੀਂ, ਮੇਰੇ ਹਿਸਾਬ ਨਾਲ ਵੀ ਸਦੀਆਂ ਹੀ ਬੀਤ ਗਈਆਂ, ਤੁਹਾਨੂੰ ਕਿਸੇ ਨੇ ਦਿੱਤੇ ਪੰਜ ਪੰਜ ਮਰਲੇ? ਨਹੀਂ। ਇਹੋ ਜਿਹਾ ਕੋਈ ਲਾਰਾ ਨਹੀਂ, ਨਾ ਇੱਕ ਮਰਲਾ, ਨਾ ਪੰਜ ਮਰਲੇ, ਨਾ ਦੋ ਮਰਲੇ। 7000 ਕਿੱਲਾ ਆਪਾਂ ਸਾਰੇ ਜਾਣਦੇ ਆ, ਸਿੱਖਾਂ ਵਾਲਾ ਬੀੜ ਦੇ ਨਾਂ ਤੇ ਮਸ਼ਹੂਰ ਹੈ, ਮਹਾਰਾਜਾ ਫਰੀਦਕੋਟ ਦੀ ਉਹ ਜਗ੍ਹਾ ਜਿਹੜੀ, ਉਹ ਜ਼ਮੀਨ ਨਾ ਤਾਂ ਸਰਕਾਰ ਦੇ ਖਾਤੇ ਆ ਤੇ ਨਾ ਹੀ ਕਿਸੇ ਮਹਾਰਾਜੇ ਦੇ ਵੰਸ਼ਜ ਦੇ ਖਾਤੇ ਆ, ਉਹ ਸਾਰੀ ਤੁਹਾਡੇ ਖਾਤੇ ਆ। ਤੇ ਤੁਸੀਂ ਆਪਦੇ ਖਾਤੇ ਦੇ ਵਿੱਚ ਪੱਕੀ ਕਿੱਦਾਂ ਕਰਨੀ ਆ? ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਆ ਕਿ ਐਸੇ ਹੀ ਕਿਸੇ ਨੂੰ ਕੋਈ ਰਾਜ ਨਹੀਂ ਦਿੰਦਾ, ਰਾਜ ਤਾਂ ਨਿੱਜ ਬਲ ਨਾਲ ਲਿਆ ਜਾਂਦਾ ਹੈ। ਤੇ ਜਿੱਥੇ ਡਾਂਗ ਗੱਡਤੀ, ਉਸੇ ਦੀ ਉਹ ਜਗ੍ਹਾ ਹੁੰਦੀ ਆ। ਤਾਂ ਸਾਥੀਓ, ਇਹ ਕੋਈ ਲੰਮਾ ਸਮਾਂ ਨਹੀਂ ਆ। ਅਸੀਂ ਵਾਅਦਾ ਕਰਦੇ ਆ, ਸਿਰਫ ਤੁਹਾਡਾ, ਤੁਸੀਂ ਵਾਅਦਾ ਕਰੋ ਸਾਥ ਦੇਣ ਦਾ। 1.5 ਤੋਂ 2 ਮਹੀਨੇ ਦੇ ਵਿੱਚ ਪੰਜ ਮਰਲੇ ਨਹੀਂ, ਸੱਤ ਮਰਲੇ ਨਹੀਂ, ਇੱਕ ਕਨਾਲ ਨਹੀਂ, 1 ਕਿੱਲੇ ਤੋਂ ਲੈ ਕੇ 1.5 ਕਿੱਲੇ ਦੇ ਜਿਹੜਾ ਵੀ ਬੰਦਾ ਉੱਥੇ ਹਾਜ਼ਰੀ ਲਵਾਊਗਾ, ਐਤਵਾਰ ਨੂੰ ਜੋ ਆ 6 ਤੇ ਅਪ੍ਰੈਲ ਦੀ ਮੀਟਿੰਗ ਰੱਖੀ ਗਈ ਆ, ਹਰ ਮੀਟਿੰਗ ਦੇ ਵਿੱਚ ਹਾਜ਼ਰੀ ਲੱਗਦੀ ਆ। ਕੋਈ ਇੱਕ ਮਰਲਾ ਨਹੀਂ, 1 ਕਿੱਲੇ ਤੋਂ।
ਮੇਰੇ ਸਤਿਕਾਰਯੋਗ ਪਿੰਡ ਨਿਵਾਸੀ, ਪਿੰਡ ਵੜਿੰਗ ਦੇ ਸਾਰੇ ਭੈਣ ਭਰਾਵਾਂ ਨੂੰ ਮੈਂ ਸੋਨੂੰ ਵੜਿੰਗ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਬਾਈ ਜੀ, ਅੱਜ ਮੇਰੇ ਪਿੰਡ ਵਿੱਚ ਜਿਹੜੀ ਇਹ ਸਭਾ ਆਪਾਂ ਬੁਲਾਈ ਹੋਈ ਹੈ, ਠੀਕ ਹੈ ਜੀ, ਇਹ ਜਿਹੜੀਆਂ ਬੇਆਬਾਦ ਜ਼ਮੀਨਾਂ ਪਈਆਂ, ਉਹਦੇ ਸੰਘਰਸ਼ ਦੇ ਥਰੂ ਤੁਹਾਨੂੰ ਬੁਲਾਇਆ ਹੋਇਆ ਹੈ, ਠੀਕ ਹੈ ਜੀ, ਜਿਹਦੇ ਵਿੱਚ ਆਪਣੇ ਚਮਕੌਰ ਸਿੰਘ ਜੀ, ਸਾਬਕਾ ਫੌਜੀ ਪਹੁੰਚੇ ਹੋਏ ਆ ਜੀ ਇੱਥੇ। ਕੁਲਦੀਪ ਸਿੰਘ ਜੀ, ਤਰਸੇਮ ਸਿੰਘ ਜੀ, ਸੁਖਮੰਦਰ ਸਿੰਘ, ਰਾਜਾ ਸਿੰਘ ਤੇ ਗੁਰਜੰਟ ਸਿੰਘ ਜੀ ਪਹੁੰਚੇ ਹੋਏ ਆ। ਆਪਾਂ ਨੂੰ ਜਿਹੜੀ ਇਹ ਬੇਵਾਦ ਜ਼ਮੀਨਾਂ ਪਈਆਂ, ਇਹਨਾਂ ਦੇ ਜੋ ਵੀ ਕਾਰਵਾਈ ਅੱਗੇ ਹੋਣੀ ਹੈ ਜੀ, ਉਹਦੇ ਥਰੂ ਆਪਾਂ ਨੂੰ ਦੱਸਣਗੇ, ਠੀਕ ਹੈ ਜੀ। ਤੇ ਕੋਈ ਵੀ ਇਹ ਨਾ ਸਮਝੋ ਜੇ ਮੰਨ ਲਓ ਤੁਹਾਡੀ ਰਜਿਸਟਰ ਤੇ ਇਹਦੇ ਤੇ ਮੰਨ ਲਓ ਵੀ ਹਾਜ਼ਰੀ ਲਾਈ ਆਪਾਂ, ਤਾਂ ਇਹ ਨਾ ਤਾਂ ਤੁਹਾਤੋਂ ਕਿਸੇ ਨੇ ਕੁਝ ਲੈਣਾ ਜੀ। ਵੀ ਮੰਨ ਲਓ ਐਤਵਾਰ ਨੂੰ ਜਿਹੜੀ 6 ਤਰੀਕ ਨੂੰ ਆਪਣੇ ਕੋਟਕਪੂਰਾ ਇੱਕ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਆਪਾਂ ਵੱਧ ਤੋਂ ਵੱਧ ਪਿੰਡ ਨਿਵਾਸੀਆਂ ਨੂੰ ਲੈ ਕੇ ਜਾਣਾ ਹੈ, ਠੀਕ ਹੈ ਜੀ। ਤੇ 14 ਅਪ੍ਰੈਲ ਨੂੰ, ਠੀਕ ਹੈ ਜੀ, ਆਪਾਂ ਫਰੀਦਕੋਟ ਜਿਹੜੀ ਰਾਜਾ ਸਾਹਿਬ ਦੀ ਜ਼ਮੀਨ ਪਈ ਹੈ ਬੇਵਾਦ, ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ, ਠੀਕ ਹੈ ਜੀ। ਇਹਦਾ ਨਾਅਰਾ ਦੇਣਾ ਆਪਾਂ ਤੇ ਵੱਧ ਤੋਂ ਵੱਧ ਉੱਥੇ ਪਹੁੰਚਣਾ ਜੀ। ਮੇਰੇ ਸਾਰੇ ਭਰਾਵਾਂ ਨੂੰ ਆਉਣ ਤੇ ਮੇਰੇ ਪਿੰਡ ਨਿਵਾਸੀਆਂ ਨੂੰ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ। ਬਾਈ ਕੁਲਦੀਪ ਜੀ ਤੁਹਾਨੂੰ ਦੱਸਣਗੇ ਜੀ।
ਵਾਹਿਗੁਰੂ ਜੀ ਖਾਲਸਾ, ਸਾਰੇ ਵੀਰਾਂ ਨੂੰ, ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਕੁਲਦੀਪ ਸਿੰਘ ਹਰੀਕੇ ਕਲਾਂ। ਇੱਕ ਮਹੀਨਾ ਪਹਿਲਾਂ ਇੱਕ ਕੋਰ ਕਮੇਟੀ ਸਾਡੀ ਬਣਾਈ ਆ। ਉਸ ਤੋਂ ਪਹਿਲਾਂ ਇਹ ਕੋਰ ਕਮੇਟੀ ਕਿਵੇਂ ਬਣੀ ਆ? 927 ਕਿੱਲਾ ਜਿਹੜਾ ਹੈਗਾ ਸੰਗਰੂਰ ਵਿੱਚ ਸੀ, ਜੀਰ ਦੇ ਰਾਜੇ ਦੀ ਜ਼ਮੀਨ ਸੀਗੀ, ਬੇਨਾਮੀ ਜ਼ਮੀਨ। ਸਾਰੇ ਖਬਰਾਂ 'ਚ ਵੇਖੀ ਹੋਣਾ ਤੁਸੀਂ, ਉੱਥੇ ਬੇਜ਼ਮੀਨੇ ਲੋਕਾਂ ਨੇ ਆਪਦਾ ਕਬਜ਼ਾ ਕਰ ਲਿਆ ਉੱਥੇ, ਜਿਨ੍ਹਾਂ ਕੋਲ ਜ਼ਮੀਨਾਂ ਹੈ ਨਹੀਂ ਗੀਆਂ। 927 ਕਿੱਲੇ ਜਿਹੜਾ ਸੰਗਰੂਰ ਦਾ ਸੀਗਾ, ਬੇਵਾਦ ਪਿਆ, ਉੱਥੇ ਚਿਰਾਗ ਜਗਾ ਚੁੱਕਿਆ। ਹੁਣ ਉਸ ਤੋਂ ਬਾਅਦ ਇੱਕ ਕਮੇਟੀ ਬਣਾਈ ਆ ਫਰੀਦਕੋਟ ਦੀ, ਜ਼ਮੀਨ ਪ੍ਰਾਪਤੀ ਸ਼ੰਘਰਸ਼ ਕਮੇਟੀ ਦਾ ਜਸਕਰਨ ਸਿੰਘ ਸੰਧਵਾਂ ਚੇਅਰਮੈਨ ਨੇ ਪੰਜਾਬ ਦੇ, ਸਰਦਾਰ ਅਵਤਾਰ ਸਿੰਘ ਸਹੋਤਾ ਜੀ, ਭੁਪਿੰਦਰ ਸਿੰਘ ਜੀ, ਤੇ ਅਸੀਂ ਸਾਰਿਆਂ ਨੇ ਮਿਲ ਕੇ ਇੱਕ ਕਮੇਟੀ ਬਣਾਈ ਆ ਵੀ ਜਿਨ੍ਹਾਂ ਲੋਕਾਂ ਕੋਲੇ ਜ਼ਮੀਨ ਹੈ ਨਹੀਂ, ਸਾਡੇ ਬੇਨਾਮੇ ਬੇਜ਼ਮੀਨੇ ਲੋਕ ਨੇ, ਉਹਨਾਂ ਨੂੰ ਜ਼ਮੀਨ ਦਵਾ ਸਕੀਏ। ਜ਼ਮੀਨ ਕਿਹੜੀ ਹੈਗੀ ਆ? ਰਾਜੇ ਦੀ ਜ਼ਮੀਨ। 7000 ਕਿੱਲਾ ਆਪਣੇ ਫਰੀਦਕੋਟ ਸ਼ਹਿਰ 'ਚ ਪਿਆ ਜੀ, 7000 ਕਿੱਲਾ, ਜਿਹਦਾ ਕੋਈ ਵਾਲੀ ਵਾਰਸ ਨਹੀਂ ਗਾ, ਬੇਨਾਮ ਪਿਆ ਵਿਆ। ਗੁੜੀਆ ਜਿਹੜੀ ਹੈਗੀ ਆ ਰਾਜੇ ਦੀ ਸੀ, ਇਹ 80-90 ਸਾਲ ਦੀ ਉਮਰ ਆ, ਉਹ ਹੈਗੀ ਆ, ਉਹਨਾਂ ਨੂੰ 37% ਦੇ ਹਿਸਾਬ ਨਾਲ ਸਰਕਾਰ ਨੇ, ਅਦਾਲਤ ਨੇ ਸੌਰੀ, ਉਹਨਾਂ ਨੂੰ ਵੰਡ ਕੇ ਦੇਤੀ ਆ। ਟਰਸਟ ਬਣਾਇਆ ਸੀ ਆ ਰਾਜੇ ਦਾ, ਰਾਜੇ ਦੇ ਹੁੰਦਿਆਂ ਬਣਿਆ ਹੁੰਦਾ ਤਾਂ ਉਹ ਇੱਕ ਨੰਬਰ ਦਾ ਸੀ ਆ। ਰਾਜੇ ਦੀ ਮੌਤ ਤੋਂ ਬਾਅਦ ਉੱਥੇ ਇਹਨਾਂ ਨੇ ਟਰਸਟ ਬਣਾਤਾ ਸੀ ਆ, ਜਿਹੜਾ ਕਿ ਫੇਕ ਸਮਝਿਆ ਗਿਆ, ਨਕਲੀ ਸਮਝਿਆ ਗਿਆ, ਤੇ ਉਹ ਸੁਪਰੀਮ ਕੋਰਟ ਨੇ ਰੱਦ ਕਰਤਾ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।